ਓਕਵਿਲ ਦੇ ਸਿਨੇਮਾ 'ਚ ਭਾਰਤੀ ਫਿਲਮਾਂ ਦੀ ਸਕਰੀਨਿੰਗ ਰੋਕਣੀ ਪਈ ਹੈ, ਕਿਉਂਕਿ ਇੱਥੇ ਇੱਕ ਹਫ਼ਤੇ ਦੇ ਵਿੱਚ ਦੋ ਹਿੰਸਕ ਹਮਲੇ ਹੋਏ ਨੇ। ਫਿਲਮ.ca ਸਿਨੇਮਾਜ਼ ਉੱਤੇ ਪਹਿਲਾ ਹਮਲਾ 25 ਸਤੰਬਰ ਨੂੰ ਹੋਇਆ, ਜਦੋਂ ਥੀਏਟਰ ਨੂੰ ਅੱਗ ਲਗਾਈ ਗਈ। ਦੂਜਾ ਹਮਲਾ 2 ਅਕਤੂਬਰ ਨੂੰ ਹੋਇਆ, ਜਦੋਂ ਥੀਏਟਰ ਦੀਆਂ ਅੱਗੇ ਵਾਲੀਆਂ ਦਰਵਾਜ਼ਿਆਂ ਉੱਤੇ ਗੋਲੀਆਂ ਚਲਾਈਆਂ ਗਈਆਂ। ਹੈਲਟਨ ਰੀਜਨਲ ਪੁਲਿਸ ਦੇ ਮੁਤਾਬਕ 25 ਸਤੰਬਰ ਨੂੰ ਸਵੇਰੇ 5:20 ਉੱਤੇ ਸ਼ਖਸ ਥੀਏਟਰ ਦੇ ਬਾਹਰ ਆਏ, ਜਿੱਥੇ ਉਹਨਾਂ ਨੇ ਅੱਗ ਲੱਗਣ ਵਾਲਾ ਪਦਾਰਥ ਛਿੜਕਿਆ ਅਤੇ ਅੱਗ ਲਗਾ ਦਿੱਤੀ। ਇਸ ਘਟਨਾ ਦੇ ਵਿੱਚ ਥੋੜਾ ਬਹੁਤ ਨੁਕਸਾਨ ਹੋਇਆ, ਪਰ ਅੱਗ ਫੈਲਣ ਤੋਂ ਪਹਿਲਾਂ ਹੀ ਬੁਝਾ ਦਿੱਤੀ ਗਈ ਸੀ। ਦੂਜਾ ਹਮਲਾ 2 ਅਕਤੂਬਰ ਨੂੰ ਸਵੇਰੇ 1:50 ਤੇ ਹੋਇਆ, ਜਦੋਂ ਇੱਕ ਸ਼ਖਸ ਨੇ ਥੀਏਟਰ ਦੀ ਅੱਗੇ ਵਾਲੀ ਇਮਾਰਤ ਉੱਤੇ ਕਈ ਗੋਲੀਆਂ ਚਲਾਈਆਂ। ਪੁਲਿਸ ਨੇ ਸ਼ੱਕੀ ਵਿਅਕਤੀ ਦੀ ਪਹਿਚਾਣ ਦਿੰਦੇ ਹੋਏ ਦੱਸਿਆ, ਸ਼ਖਸ ਕਾਲੇ ਪਹਿਰਾਵੇ ਦੇ ਵਿੱਚ ਆਏ ਸੀ ਅਤੇ ਮੂੰਹ ਢੱਕਿਆ ਹੋਇਆ ਸੀ। ਦੋਵੇਂ ਹਮਲਿਆਂ ਨੂੰ ਟਾਰਗੇਟ ਹਮਲੇ ਕਿਹਾ ਜਾ ਰਿਹਾ ਹੈ। ਅਜੇ ਤੱਕ ਕਾਰਨ ਪਤਾ ਨਹੀਂ ਚੱਲ ਸਕੇ। ਪਹਿਲਾਂ ਥੀਏਟਰ ਦੇ CEO Jeff ਕਨੋਲ ਨੇ ਕਿਹਾ ਸੀ ਕਿ ਉਹ ਧਮਕੀਆਂ ਦੇ ਬਾਵਜੂਦ ਫਿਲਮਾਂ ਦਿਖਾਉਣ ਜਾਰੀ ਰੱਖਣਗੇ। ਪਰ 3 ਅਕਤੂਬਰ ਨੂੰ ਇੱਕ ਹੋਰ ਬਿਆਨ ਦੇ ਵਿੱਚ ਥੀਏਟਰ ਨੇ ਦੱਸਿਆ ਕਿ ਉਹ ਕਾਂਟਾਰਾ ਏ ਲੀਜੈਂਡ ਚੈਪਟਰ 1 ਅਤੇ ਦ ਕਾਲ ਹਿਮ ਓਜੀ ਫਿਲਮਾਂ ਨੂੰ ਰੋਕ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇਹ ਸਬੂਤ ਨੇ ਕਿ ਸਾਊਥ ਏਸ਼ੀਆਈ ਫਿਲਮਾਂ ਦਿਖਾਉਣ ਦੇ ਨਾਲ ਇਹ ਹਮਲੇ ਹੋ ਰਹੇ ਨੇ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਧਮਕੀਆਂ ਸਾਹਮਣੇ ਝੁਕੀਏ, ਪਰ ਸੁਰੱਖਿਆ ਸਭ ਤੋਂ ਜ਼ਰੂਰੀ ਹੈ।